ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਪੰਜ ਗਰਾਈ ਕਲਾਂ ਦੇ ਵਿੱਚ। ਪੰਜ ਗਰਾਈ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਪੰਜ ਗਰਾਈ ਕਲਾਂ ਤੋਂ ਜਿਹੜੀ ਸਿਵਿਆਂ ਨੂੰ ਸੜਕ ਜਾਂਦੀ ਹੈ ਮਿੱਤਰੋ, ਉਹ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਬਾ ਬਾਲਾ ਜੀ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਬਾਈ ਹੁਣਾਂ ਦਾ ਰਹਿਣ ਬਸੇਰਾ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ। ਘਰੇਲੂ ਪਰਿਵਾਰ ਆ ਤੇ ਇੱਕ ਬਹੁਤ ਚੰਗੇ ਘਰਾਣੇ ਟਿਕਾਣੇ ਦੀ ਮੈਂਹ ਵਿਕਾਊ ਆ। ਪੂਰੀ ਉੱਚੀ ਲੰਮੀ ਵੱਡੀ ਮੈਂਹ। ਇਹਦਾ ਰਿਕਾਰਡ ਆ ਜਿਹੜਾ ਮਿੱਤਰੋ ਦੁੱਧ ਦਾ, ਉਹ ਵੀ ਦੱਸੂਗਾ, ਸੂਆ ਵੀ ਦੱਸੂਗਾ। ਇਹਦਾ ਪਿਛੋਕੜ ਆ ਜਿਹੜਾ ਮਿੱਤਰੋ ਉਹ ਹਰਿਆਣੇ ਦਾ। ਹਰਿਆਣੇ ਦੇ ਵਿੱਚੋਂ ਜਿੱਥੋਂ ਲਈ ਸੀ ਬਾਈ ਹੁਣਾਂ ਨੇ, ਕਿਹੜੇ ਪੁਰ ਦੀ ਦੱਸਿਆ ਸੀ?
ਖਲੀ ਦੀ।
ਜਿੱਥੋਂ ਲਈ ਸੀ ਉੱਥੋਂ ਖਲੀ ਹੁਣਾਂ, ਖਲੀ ਦੀ ਮੈਂਹ ਦੱਸੀ ਸੀ ਬਾਈ ਹੁਣਾਂ ਦੇ ਕੋਲੇ ਪੰਜਾਂ ਮਹੀਨਿਆਂ ਦੀ ਗੱਬਣ, ਦਸ ਗਿਆਰਾਂ ਕਿਲੋ ਦੁੱਧ ਤੇ ਚਵੀਚ ਕੇ ਤੋਕੜ ਗੱਬਣ ਮੈਂਹ ਖਰੀਦ ਕੇ ਲਿਆਂਦੀ ਸੀ। ਹੁਣ ਇਹ ਤਿਆਰੀ ਦੇ ਵਿੱਚ ਮੁਕੰਮਲ ਆ ਮਿੱਤਰੋ। ਇਹਦੇ ਚੌਵੀ ਪੱਚੀ ਤਰੀਕ ਨੂੰ ਦਿਨ ਪੂਰੇ ਆ ਤੇ ਥੱਲੋਂ ਅਡਰ ਉਡਰ ਦੀ ਕੁਆਲਿਟੀ ਬਹੁਤ ਖੁੱਲੀ ਡੁੱਲੀ, ਸਿੰਗਲ ਹੱਡੀ ਦੇ ਵਿੱਚ, ਬਰੀਕ ਚਮੜੀ ਦੀ, ਕੱਦ ਕਾਠ ਵਾਲੀ ਮੈਂਹ ਮਿੱਤਰੋ, ਸੋਹਣੇ ਢਾਂਚੇ ਦੀ, ਚੰਗੀ ਸਰੀਰਕ ਬਣਤਰ ਦੀ, ਚੰਗੀ ਮਜ਼ਬੂਤੀ ਵਾਲੀ ਮੈਂਹ ਵਿਕਾਊ ਆ। ਜੇ ਕਿਸੇ ਭਰਾ ਨੂੰ ਬਾਈ ਚੰਗੇ ਦੁੱਧ ਵਾਲੀ ਮੈਂਹ ਦੀ ਭਾਲ ਆ ਤੇ ਫਿਰ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਹੁਣ ਵੇਖੋ ਇਹਦੀ ਸਰੀਰਕ ਬਣਤਰ ਦੀ, ਇਹਦੀ ਮਜ਼ਬੂਤੀ ਵੇਖੋ ਕਿਰਾਂ ਦੀ ਮੈਂਹ, ਥਣ ਵੇਖੋ ਕਿੱਡਾ ਚੰਗਾ ਲੱਗਾ ਵੀਰੇ, ਪੂਰਾ ਪਾਵਰ ਵਾਲਾ। ਆਹ ਵੇਖੋ ਬਾਈ, ਲੇਵਾ ਖੁੱਲਾ ਡੁੱਲਾ, ਥਣ ਮਜ਼ਬੂਤੀ ਵਾਲਾ, ਸਰੀਰਕ ਦੀ ਪੱਖ ਬਹੁਤ ਚੰਗਾ ਤੇ ਲੇਵੇ ਦਾ ਲਿਬਾਸ ਵੇਖੋ ਕਿੱਡਾ ਚੰਗਾ ਬਾਈ। ਪਿੱਛੋਂ ਲੇਵਾ ਦੇ ਬਰੀਕ ਵਾਲਾਂ ਦੇ ਵਿੱਚ ਹਜੇ ਵਾਲ ਕੱਢਣੇ ਆ, ਕਿਉਂਕਿ ਮੈਂਹ ਨੇ ਬਾਈ ਤਿਆਰੀ ਕਰਨੀ ਆ ਜਦੋਂ ਦੋ ਤਿੰਨ ਦਿਨ ਰਹਿ ਗਏ। ਕਿਉਂਕਿ ਇੱਕ ਗੱਲ ਨੋਟ ਰੱਖਿਆ ਜੇ, ਜਿਹੜੀ ਮੈਂਹ ਮੌਕੇ ਤੇ ਖਲਾਰਾ ਖਲਾਰੂਗੀ ਨਾ, ਤਿਆਰੀ ਮੌਕੇ ਤੇ ਕਰੂਗੀ, ਉਹ ਦੁੱਧ ਦਊਗੀ ਦਊਗੀ। ਜਿਹੜੀ ਕਈ ਵਾਰੀ ਪਹਿਲਾਂ ਖਲਾਰਾ ਬਹੁਤ ਖਲਾਰਿਆ ਹੁੰਦਾ, ਉਹ ਮੈਂਹ ਦੇ ਵਿੱਚੋਂ ਬਾਅਦ ਚ ਕੁਛ ਨਹੀਂ ਨਿਬੜਦਾ ਹੁੰਦਾ ਬਾਈ। ਇਹ ਵੀ ਇੱਕ ਤਜਰਬੇਕਾਰ ਬੰਦੇ ਤੋਂ ਗੱਲ ਸਿੱਖੀ ਹੋਈ ਆ। ਬਾਕੀ ਹਰ ਬੰਦੇ ਦਾ ਆਪਦਾ ਆਪਦਾ ਤਜਰਬਾ, ਕੋਈ ਪੂਛ ਤੋਂ ਦੁੱਧ ਪਰਖਦਾ, ਕੋਈ ਪੁੜੇ ਤੋਂ ਦੁੱਧ ਪਰਖਦਾ, ਕੋਈ ਕੰਨਾਂ ਤੋਂ ਦੁੱਧ ਪਰਖਦਾ, ਕੋਈ ਸਿੰਗ ਦੀ ਕੁਆਲਿਟੀ ਤੋਂ ਦੁੱਧ ਪਰਖਦਾ ਵੀ ਮੈਂਹ ਥੱਲੇ ਦੁੱਧ ਦਾ ਕੀ ਰਿਕਾਰਡ ਹੋਊਗਾ। ਆਹ ਇਹਦਾ ਮਿੱਤਰੋ ਵੇਖ ਲਓ ਸਰੀਰਕ ਬਣਤਰ, ਉੱਤੋਂ ਖੜਨੀ ਖੁੜਨੀ ਮੈਂਹ ਦੀ ਬਹੁਤ ਚੰਗੀ ਆ। ਸਿੰਗ ਦਾ ਡਿਜ਼ਾਈਨ ਵੇਖ ਲਓ ਬਹੁਤ ਸੋਹਣਾ, ਇੱਕੋ ਜਿਹਾ ਦੋਵੇਂ ਸਿੰਗ। ਇਹਦਾ ਸਿੰਗ ਆ ਜਿਹੜਾ ਮਿੱਤਰੋ ਉਹ ਤਲੀ ਭਰ ਗੋਲਾਈ ਵਾਲਾ, ਇੱਕ ਮੁੱਠੀ ਭਰ ਗੋਲਾਈ ਵਾਲਾ ਸਿੰਗ ਹੁੰਦਾ, ਇੱਕ ਉਂਗਲੀ ਭਰ ਗੋਲਾਈ ਵਾਲਾ ਹੁੰਦਾ, ਇਹਦਾ ਤਲੀ ਭਰ ਗੋਲਾਈ ਵਾਲਾ ਸਿੰਗ ਆ ਮਿੱਤਰੋ। ਤੇ ਨੰਬਰ ਆ ਜਿਹੜਾ ਉਹ ਵੀ ਤੁਹਾਨੂੰ ਮੈਂ ਸਕਰੀਨ ਤੇ ਖੁਦ ਹੀ ਮੋਬਾਈਲ ਦੀ ਦੋ ਮਿੰਟ। ਤੇ ਬਹੁਤ ਸੋਹਣਾ ਜਿਹੜਾ ਇਹਦਾ ਢਾਂਚਾ, ਇਹਦੀ ਚੰਗੀ ਬਣਤਰ, ਇਹਦੀ ਚੰਗੀ ਬਾਡੀ ਆ ਕਰਮਾਂ ਵਾਲੀ ਦੀ। ਰੇਟ ਆ ਜਿਹੜਾ ਉਹ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ। ਇੱਕ ਲੱਖ ਸੱਤਰ ਹਜ਼ਾਰ ਰੁਪਈਏ ਦੇ ਵਿੱਚੋਂ ਬਾਈ ਛੋੜ ਤੇ ਛੱਪਾ ਹੋਊਗਾ ਮਾਣ ਮਾੜਾ ਮੋਟਾ, ਕਿਉਂਕਿ ਉਵੇਂ ਦੋ ਲੱਖ ਰੁਪਈਆ ਡਿਮਾਂਡ ਸੀਗੀ ਇਹਦੀ। ਆਮ ਇੱਕ ਚਾਲੀ ਪੰਤਾਲੀ ਤਾਂ ਇੱਥੇ ਲੋਕਲ ਵਪਾਰੀ ਗਾਹਕ ਲਾਈ ਜਾਂਦਾ ਵਾ ਵੀਰੇ। ਹੁਣ ਤੁਹਾਨੂੰ ਇਸ ਹਿਸਾਬ ਤੇ ਜੱਜਮੈਂਟ ਦੇ ਦਿੱਤੀ ਆ ਮੈਂ, ਉਦੋਂ ਬਾਅਦ ਵਾਲੀ ਗੱਲਬਾਤ ਕਰਨੀ ਆ, ਇੱਕ ਵੀਹ ਪੱਚੀ ਤੀਹ ਵਾਲਾ ਕੋਈ ਭਰਾ ਫੋਨ ਨਾ ਲਾਇਆ ਜੇ।
ਤੇ ਇਹ ਮੱਝ ਬਾਈ ਬੂਟੇ ਦੇ ਕੋਲੇ ਪੰਜ ਗਰਾਈ ਕਲਾਂ ਪਿੰਡ ਦੇ ਵਿੱਚ ਖੜੀ ਆ ਵੀਰੇ। ਜਿਹੜੇ ਭਰਾ ਨੂੰ ਚਾਹੀਦੀ ਆ ਬਾਈ, ਨੰਬਰ ਸਕਰੀਨ ਤੇ ਲਗਾਤਾਰ ਚੱਲੀ ਜਾਂਦਾ। ਮੋਬਾਈਲ ਦੀ ਮੈਂ ਨੰਬਰ ਦੱਸਾਂ ਬਾਈ ਦਾ, ਨੰਬਰ ਜਿਹੜਾ ਬਾਈ ਦਾ ਸਕਰੀਨ ਦੇ ਉੱਤੇ ਲਾਵਾਂਗੇ ਮਿੱਤਰੋ ਆਪਾਂ, ਉਸ ਨੰਬਰ ਤੇ ਤੁਸੀਂ ਰਾਬਤਾ ਕਾਇਮ ਕਰਨਾ ਵਾ ਬਾਈ ਦੇ ਨਾਲ। ਨੰਬਰ ਬਾਈ ਦਾ ਮੈਂ ਲਗਾਤਾਰ ਆ ਜਿਹੜਾ ਉਹ ਸਕਰੀਨ ਦੇ ਉੱਤੇ ਚਾਲੂ ਕੀਤਾ ਹੋਇਆ ਵੀਰੇ। ਹੁਣ ਤੁਸੀਂ ਨੰਬਰ ਨੋਟ ਕਰ ਲਓ ਬਾਈ ਦਾ ਮਿੱਤਰੋ, ਜਿਹੜੇ ਨੰਬਰ ਤੇ ਤੁਸੀਂ ਬਾਈ ਨਾਲ ਕਰਨੀ ਹੈ ਗੱਲਬਾਤ। ਨੰਬਰ ਹੈਗਾ ਬਾਈ ਦਾ ਤਿਹੱਤਰ ਪੰਜ ਸੌ ਉਨਾਹਠ ਜ਼ੀਰੋ ਜ਼ੀਰੋ ਚਾਰ ਸੌ ਤਿੰਨ, ਤਿਹੱਤਰ ਪੰਜ ਸੌ ਉਨਾਹਠ ਜ਼ੀਰੋ ਜ਼ੀਰੋ ਚਾਰ ਸੌ ਤਿੰਨ। ਇਹ ਨੰਬਰ ਤੇ ਕਰਨੀ ਤੁਸੀਂ ਰਾਬਤਾ ਕਾਇਮ ਬੂਟੇ ਸਿੰਘ ਬਾਈ ਦੇ ਘਰੇ, ਪਿੰਡ ਪੰਜ ਗਰਾਈ ਕਲਾਂ ਦੇ ਵਿੱਚ, ਸਿਵਿਆ ਰੋਡ ਦੇ ਉੱਤੇ। ਲੈ ਵੀ ਬਾਈ ਦੇ ਮੁੰਡੇ ਦੀ ਵੀਡੀਓ ਜ਼ਰੂਰ ਲੈ ਲਈ ਥੋੜੀ ਜਿਹੀ ਵਿੱਚ ਦੀਪ ਸਿੰਘ। ਆ ਮਿੱਤਰੋ ਬਾਈ ਦਾ ਮੁੰਡਾ ਬੂਟੇ ਬਾਈ ਦਾ, ਹਰ ਫਤਿਹ ਸਿੰਘ ਬਾਈ ਦਾ, ਤੇ ਹਰ ਫਤਿਹ ਸਿੰਘ ਬਾਈ ਦੇ ਜਿਹੜੀ ਮਿਹਨਤ ਨੂੰ ਸਲਾਮ ਆ ਬਾਈ ਵੀ ਪਸ਼ੂਆਂ ਦੇ ਨਾਲ ਜਿਹੜਾ ਬਹੁਤ ਸੋਹਣਾ ਸ਼ੌਂਕ ਰੱਖਦਾ ਵਾ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਗਾਤਾਰ ਚਲਾਇਆ ਹੋਇਆ, ਪਿੰਡ ਪੰਜ ਗਰਾਈ ਕਲਾਂ, ਜ਼ਿਲ੍ਹਾ ਫਰੀਦਕੋਟ।